ਬੋਲੇ ਸੋਨਿਹਾਲ ਆਓ ਜੀ ਭਗਤ ਜਿੰਦਾਬਾਦ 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 ਤਿੰਨ ਪਾਸ਼ਾਈਆਂ ਦੇ ਚਰਨ ਛੋ ਪਵਿੱਤਰ ਧਰਤੀ ਨੂੰ ਸਭ ਤੋਂ ਪਹਿਲੇ ਮੈਂ ਸਿਰ ਝੁਕਾ ਕੇ ਨਮਸਕਾਰ ਕਰਦਾ ਐਸ ਇਲਾਕੇ ਵਾਲੇ ਬੜੇ ਕੁਸ਼ਕਿਸਮਤ ਹੈ ਕਿ ਤਿੰਨ ਪਾਸ਼ਿਆਂ ਦੇ ਇਥੇ ਚਰਨਛੋਹ ਹੋਏ ਜੇ ਤੁਸੀਂ ਸਿੱਖ ਇਤਿਹਾਸ ਦੇਖੋ ਕੁਰਬਾਨੀਆਂ ਵਾਲਾ ਇਤਿਹਾਸ ਹੈ ਜ਼ੁਲਮ ਦੇ ਖਿਲਾਫ ਲੜਨ ਵਾਲਾ ਇਤਿਹਾਸ ਹੈ ਉਸੀ ਸੋਚ ਤੇ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ ਇੱਕ ਥੋੜੀ ਆਵਾਜ਼ ਹੈ ਇੱਕ ਥੋੜੀ ਫੌਜ ਹੈ ਪੰਜਾਬੀਆਂ ਦੀ ਦਿਲ ਦੀ ਧੜਕਨ ਹੈ ਸ਼੍ਰੋਮਣੀ ਅਕਾਲੀ ਦਲ ਕੋਈ ਕਿਸੇ ਦੀ ਜਾਇਦਾਦ ਨਹੀਂ ਥੋਡੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਇਸ ਪਾਰਟੀ ਨੂੰ ਖੜਾ ਕੀਤਾ ਹੈ ਸ਼ਹਾਦਤਾਂ ਦੇ ਕੇ ਖੜਾ ਕੀਤਾ ਹੈ ਤੁਸੀਂ ਜਿਹੜੇ ਨੌਜਵਾਨ ਬੱਚੇ ਉਹਨਾਂ ਨੂੰ ਇਤਿਹਾਸ ਦਾ ਜੋ 3 ਸਾਲ ਪਹਿਲੇ ਆਪਣੇ ਜਿੰਨੇ ਗੁਰੂ ਘਰ ਸੀ ਇੱਥੇ ਮਹੰਤਾਂ ਦਾ ਕਬਜ਼ਾ ਹੁੰਦਾ ਸੀ ਜਿਹੜੇ ਮਹੰਤ ਸੀ ਉਹ ਉੱਥੇ ਗੁਰੂ ਘਰਾਂ 'ਚ ਬੇਅਦਬੀਆ ਕਰਦੇ ਐਜੇ ਕੰਮ ਕਰਦੇ ਕਿ ਮੈਂ ਸਟੇਜ 'ਤੇ ਬਿਆਨ ਨਹੀਂ ਕਰ ਸਕਦਾ ਉਦੋਂ ਆਪਣੇ ਬਜ਼ੁਰਗਾਂ ਨੇ ਇਕੱਠੇ ਹੋ ਕੇ ਆਪਣੇ ਗੁਰੂ ਘਰਾਂ ਨੂੰ ਇਨਾ ਮੰਤਾਂ ਤੋਂ ਆਜ਼ਾਦ ਕਰਉਣ ਵਾਸਤੇ ਇਕੱਠੇ ਹੋਏ 103 ਸਾਲ ਪਹਿਲੇ ਤੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਮਹੰਤਾਂ ਨੂੰ ਗੁਰੂ ਘਰਾਂ ਚੋਂ ਕੱਢਿਆ ਜਦੋਂ ਆਪਣੇ ਬਜ਼ੁਰਗਾਂ ਨੇ ਕਮੇਟੀ ਬਣਾਈ ਫਿਰ ਉਹਨਾਂ ਨੇ ਸੋਚਿਆ ਅੱਗੇ ਤੋਂ ਜੇ ਸਾਡੇ 'ਤੇ ਹਮਲਾ ਹੋਇਆ ਜੇ ਕੋਈ ਜ਼ੁਲਮ ਕਰਨ ਲੱਗਿਆ ਆਪਣੇ ਤੇ ਆਪਾਂ ਨੂੰ ਇੱਕ ਤਾਕਤ ਚਾਹੀਦੀ ਹੈ ਇੱਕ ਫੌਜ ਚਾਹੀਦੀ ਹੈ ਤੇ ਉਦੋਂ ਦੀ ਲੀਡਰਸ਼ਿਪ ਨੇ ਇਕੱਠੇ ਹੋ ਕੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ ਖਾਲਸਾ ਜੀ ਅਕਾਲੀ ਦਲ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਂ ਤੁਹਾਨੂੰ ਹੀ ਪੁੱਛਣਾ ਚਾਹਣਾ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ 103 ਸਾਲ ਸੇਵਾ ਕਰਦੇ ਹੋ ਗਏ ਆ ਆਜ਼ਾਦੀ ਤੋਂ ਪਹਿਲੇ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਕਾਲੀ ਦਲ ਹੈ ਫਾਂਸੀ ਤੇ ਚੜਨ ਵਾਲੇ ਆਪਣੇ ਬਹਾਦਰ ਸੂਰਮੇ ਆ ਜੇਲਾਂ ਚ ਅੰਗਰੇਜ਼ਾਂ ਨੇ ਅੰਦਰ ਪਾੜੇ ਆਪਣੇ ਜੇਲਾਂ ਚ ਭੇਜੇ ਕਾਲੀ ਦਲ ਦੇ ਆਪਣੇ ਸਿੱਖ ਕੌਮ ਦੇ ਜੋਧਿਆਂ ਨੂੰ ਭੇਜ ਕਿਸੇ ਹੋਰ ਨੇ ਕਿਸੇ ਕਿਸੇ ਤਾਮਿਲਨਾਡੂ ਦਾ ਕੋਈ ਬੰਦਾ ਗਿਆ ਜਾਂ ਹੋਰ ਕੋਈ ਸੂਬੇ ਦਾ ਗਿਆ ਕੁਰਬਾਨੀਆਂ ਤੁਸੀਂ ਦਿੱਤੀਆਂ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਪੰਜਾਬ ਆਪਣਾ ਘਰ ਹੈ ਇੱਥੇ ਆਪਾਂ ਜੰਮੇ ਪਲੇ ਆ ਆਪਣੇ ਮੁਸ਼ਕਲ ਆਪਣੇ ਹੱਕਾਂ ਲਈ ਆਪਣੇ ਪੰਜਾਬ ਨੂੰ ਤਗੜਾ ਕਰਨ ਵਾਸਤੇ ਕੌਣ ਹੈ ਇੱਥੇ ਅਕਾਲੀ ਦਲ ਤੋਂ ਬਗੈਰ ਮੈਂ ਪੁੱਛਣਾ ਚਾਹੁੰਨਾ ਇੱਥੇ ਕਾਂਗਰਸ ਪਾਰਟੀ ਹੈ ਵੋਟਾਂ ਲੈਂਦੀ ਆ ਥੋਤੋਂ ਹੁਣ ਝਾੜੂ ਵਾਲੇ ਆ ਗਏ ਬੀਜੇਪੀ ਆ ਗਈ ਪਹਿਲੇ ਕਾਮਰੇਡ ਸੀ ਅੱਜ ਕੀ ਕਾਂਗਰਸ ਨੇ ਕਿਤੇ ਸਿੱਖ ਧਰਮ ਬਾਰੇ ਕੋਈ ਗੱਲ ਕੀਤੀ ਲੜਾਈ ਕੀਤੀ ਉਹਨਾਂ ਹੱਕਾਂ ਦੀ ਕੀਤੀ ਸਗੋਂ ਉਹਨਾਂ ਨੇ ਟੈਂਕਾਂ ਤੋਪਾਂ ਦੇ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ ਤੇ ਤੁਸੀਂ ਦੇਖੋ ਕਿੰਨੇ ਆਪਣੇ ਭੈਣ ਭਰਾਵਾਂ ਦਾ ਕਤਲ ਅੰਮ੍ਰਿਤ ਕੀਤਾ ਪਰ ਆਪਾਂ ਭੁੱਲ ਜਾਂਦੇ ਆ ਆ ਝਾੜੂ ਵਾਲੇ ਨੇ ਕੀ ਥੋੜੀ ਕਿਤੇ ਆਵਾਜ਼ ਉਠਾਉ ਉਠਾਉਣਗੇ ਖਾਲਸਾ ਜੀ ਥੋੜੀ ਕੋਈ ਆਵਾਜ਼ ਉਠਾਉਣਗੇ ਥੋੜੀ ਲੜਾਈ ਲੜਨਗੇ ਗਰੀਬ ਕਿਸਾਨ ਦੀ ਲਈ ਲੜਨਗੇ ਪਰ ਆਪਾਂ ਸੋਚਦੇ ਨਹੀਂ ਐ ਭਾਜਪਾ ਲੜ ਸਕਦੀ ਐ ਕਜੇ ਕੋਈ ਲੜ ਸਕਦੀ ਐ ਜਾਂ ਲੜਦੀ ਰਹੀ ਐ ਇਤਿਹਾਸ ਗਵਾਹ ਤੇ ਥੋਡੀ ਆਪਣੀ ਮਾਂ ਪਾਰਟੀ ਸ਼ਰੋਮਣੀ ਅਕਾਲੀ ਦਲ ਪਰ ਕਰ ਕੀ ਦਿੱਤਾ ਆਪਾਂ ਉਹ ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ ਆਪਣੀ ਫੌਜ ਨੂੰ ਹੀ ਕਮਜ਼ੋਰ ਕਰ ਦਿੱਤਾ ਅੱਜ ਅਮਰੀਕਾ ਦੁਨੀਆ ਤੇ ਕੌਕ ਰਾਜ ਕਰ ਰਿਹਾ ਅਮਰੀਕਾ ਉਹਨਾਂ ਦੀ ਫੌਜ ਤਕੜੀ ਹੈ ਕੱਲੀ ਫੌਜ ਤਕੜੀ ਹੈ ਐਸ ਕਰਕੇ ਅਮਰੀਕਾ ਦੁਨੀਆ ਤੇ ਰਾਜ ਕਰ ਰਿਹਾ ਆ ਜਿਹੜਾ ਇਰਾਕ ਸੀ ਫੌਜ ਹੈ ਨਹੀਂ ਸੀ ਤੇ ਜਿਹੜਾ ਹੁੰਦਾ ਕਬਜ਼ਾ ਕਰ ਲੈਂਦਾ ਸੀ ਤੇ ਹੁਣ ਕੀ ਗਿਆ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਦੇ ਕਰਦੇ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਦੇਖਿਆ ਨੈਸ਼ਨਲ ਪਾਰਟੀ ਨੇ ਦੇਖਿਆ ਕਿ ਕੌਮ ਦੀ ਸਭ ਤੋਂ ਵੱਡੀ ਤਾਕਤ ਅਕਾਲੀ ਦਲ ਹੈ ਕਿਉਂਕਿ ਇਹਨਾਂ ਦੀ ਫੌਜ ਹੈ ਝੂਠਾ ਪ੍ਰਚਾਰ ਸ਼ੁਰੂ ਕਰਦਿਓ ਆਪਾਂ ਗੱਲਾਂ ਚੋਂ ਲੱਗ ਗਏ ਝੂਠਾ ਪ੍ਰਚਾਰ ਕਰ ਕਰਕੇ ਕਰ ਕਰਕੇ ਆਪਾਂ ਉਹਨਾਂ ਦੀ ਗੱਲਾਂ ਜਾ ਗਏ ਤੇ ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰ ਲਿਆ ਤੇ ਉਹਨਾਂ ਦੇ ਤਰਫ ਦੇਖਣ ਲੱਗ ਗਏ ਉਹਨਾਂ ਨੇ ਤਾਂ ਲੁੱਟਣਾ ਸੀ ਮੁਗਲ ਇੱਥੇ ਆਏ ਲੁੱਟ ਕੇ ਲੈ ਗਏ ਅੰਗਰੇਜ਼ ਇੱਥੇ ਆਏ ਲੁੱਟ ਕੇ ਲਏ ਪਰ ਜੇ ਬਣਾਉਣ ਵਾਲਾ ਸੁਭਾ ਜਿੱਥੇ ਕੰਮ ਕਰਨ ਵਾਲਾ ਸੀ ਜਿਹਨੇ ਪਾਰਟੀ ਦੇ ਥੋੜੀ ਲੜਾਈ ਲੜੀ ਕਾਲੀ ਦਾ ਲਾਇਆ तकरीबन 75 ਸਾਲ ਤੋਂ ਉੱਤੇ ਦੇਸ਼ ਨੂੰ ਆਜ਼ਾਦ ਹੁੰਦੇ ਹੋ ਗਏ ਆ ਮੈਂ ਸਾਰੇ ਇੱਥੇ ਬਜ਼ੁਰਗ ਵੀ ਬੈਠੇ ਆ ਤੇ ਨੌਜਵਾਨ ਵੀ ਬੈਠੇ ਆ ਆਪਾਂ 75 ਸਾਲ ਪੁੱល ਜੀ ਆਪਾਂ ਪਿਛਲੇ 40 ਸਾਲ ਹੀ ਦੇਖ ਲਈਏ 45 ਸਾਲ ਹੀ ਦੇਖ ਲਿਏ ਬਹੁਤ ਹੁੰਦਾ 40 45 ਸਾਲ ਪਿਛਲੇ 40 45 ਸਾਲ ਦਾ ਇਤਿਹਾਸ ਕਿਉਂਕਿ ਸ਼ਾਇਦ ਤੁਹਾਨੂੰ ਯਾਦ ਰਹੂਗਾ ਕੀ ਹੁੰਦਾ ਸੀ ਪੰਜਾਬ ਤੇ ਕੀ ਬਣ ਗਿਆ ਕਿਤੇ ਤੁਸੀਂ حساب ਜੋੜਿਆ ਨਹੀਂ ਪਿਛਲੇ 45 ਸਾਲਾਂ ਚ 40 ਸਾਲਾਂ ਤਕਰੀਬਨ 22 23 ਸਾਲ ਥੋੜੀ ਆਪਣੀ ਮਾਂ ਪਾਰਟੀ ਦਾ ਰਾਜ ਰਿਹਾ ਹੈ ਕਤ ਸਾਲ ਕਾਂਗਰਸ ਦਾ ਰਾਜ ਰਿਹਾ ਆ ਤਿੰਨ ਸਾਲ ਆ ਝਾੜੂ ਵਾਂਦੇ ਹੋ ਜਿਦੋਂ ਤੁਸੀਂ ਆਪਣੇ ਖੇਤ ਜਾਂਦੇ ਹੋ ਟਿਊਬਵਲ ਕਨੈਕਸ਼ਨ ਔਨ ਕਰਦੇ ਹੋ ਉਹ ਟਿਊਬਵਲ ਦਿੱਤਾ ਕਿਹਨੇ ਕਨੈਕਸ਼ਨ ਉਹਦੇ بجلی ਕਿਹਨੇ ਮaaf ਕੀਤੀ ਤੁਹਾਡੀ ਆਪਣੀ ਮਾ ਪਾਰਟੀ ਅਕਾਲੀ ਦਲ ਨੇ ਤੁਹਾਡੇ ਖਾਲਿਆਂ ਪੱਕੇ ਕਿਨੇ ਬਣਾਏ ਅਕਾਲੀ ਦਲ ਨੇ ਅੰਡਰਗਰਾਊਂਡ ਪਾਈਪਾਂ ਕਿਵੇਂ ਪਾਈਆਂ ਅਕਾਲੀ ਦਲ ਨੇ ਆ ਕਸ਼ੀਆਂ ਕਿਨੇ ਕੱਡੀਆਂ ਅਕਾਲੀ ਦਲ ਨੇ ਨਹਿਰਾਂ ਕਿਹੜੀਆਂ ਕੱਟੀਆਂ ਅਕਾਲੀ ਦਲ ਨੇ ਡੈਮ ਕਿਨੇ ਬਣਾਏ ਅਕਾਲੀ ਦਲ ਨੇ ਥਰਮਲ ਪਲਾਂਟ ਕਿਨੇ ਬਣਾਏ ਅਕਾਲੀ ਦਲ ਨੇ ਆ ਸਰਕਾਰ ਕਿਨੇ ਬਣਾਈਆਂ ਲਿੰਕ ਰੋਡਾਂ ਕਿਨੇ ਬਣਾਈਆਂ ਇਤਿਹਾਸ ਦੇਖ ਲਓ ਕਿਨੇ ਇਹਨਾਂ ਦੇ ਅਕਾਲੀ ਦਲ ਦੇ ਬਿਨਾਂ ਇੱਕ ਨਿਸ਼ਾਨੀ ਨਹੀਂ ਹੋ। ਤੁਹਾਨੂੰ ਆ ਕਣਕ ਤੇ ਝੋਨਾ ਪਹਿਲੇ ਰੋਲਦਾ ਹੁੰਦਾ ਸੀ ਆ ਐਮਐਸਬੀ ਕਣਕ ਦੇ ਝੋਨੇ 'ਚ ਦੂ ਆਉਣ ਵਾਲਾ ਕਾਲੀ ਦਲ ਹੈ ਜਿਹੜੇ ਇੱਥੇ ਆ ਕੇ ਧਰਨੇ ਆਪਣਾ ਮੋਰਚੇ ਆ ਕੇ ਦਵਾਏ ਆ ਮੰਡੀਆਂ ਜਿੱਥੇ ਆਪਾਂ ਦਾਣਾ ਹੁਣ ਆਪਾਂ ਵੇਚਦੇ ਆ ਆ ਮੰਡੀਆਂ ਬਣਾਉਣ ਵਾਲਾ ਕੌਣ ਹੈ ਕਾਲੀ ਦਲ ਹੈ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਕੌਣ ਹੈ ਕਾਲੀ ਦਲ ਸ਼ਗਨ ਸਕੀਮ ਦੇਣ ਵਾਲਾ ਕੌਣਾ ਅਕਾਲੀ ਦਲ ਪੈਨਸ਼ਨ ਸਕੀਮ ਦੇਣ ਵਾਲਾ ਕੌਣਾ ਅਕਾਲੀ ਦਲ ਐਸੀ ਬੱਚਿਆਂ ਨੂੰ ਪੜਾਉਣ ਵਾਲਾ ਮੁਫਤ ਸਕਾਲਰਸ਼ਿਪ ਦੇਣ ਵਾਲਾ ਅਕਾਲੀ ਦਲ ਤੇ ਆ ਕਾਂਗਰਸ ਦਾ 10 ਸਾਲ ਰਿਹਾ 12 ਸਾਲ ਇੱਕ ਚੀਜ਼ ਦੱਸ ਦਿਓ ਇੱਕ ਚੀਜ਼ ਇੱਕ ਨਿਸ਼ਾਨੀ ਇੱਕ ਨਿਸ਼ਾਨੀ ਤਦ ਪਰ ਫਿਰ ਵੀ ਕਾਂਗਰਸ ਨੂੰ ਵੋਟਾਂ ਸਰਕਾਰਾਂ ਮਨਾ ਦਿੰਦੇ ਆ ਓ ਝਾੜੂ ਵਾਲੇ ਤੁਸੀਂ ਦੇਖੋ ਆਪਣੇ ਤੋਂ ਸਿਆਣੇ ਖਾਲਸਾ ਜੀ ਆਪਣੇ ਤੋਂ ਸਿਆਣੇ ਪੂਰਾ ਦੇਸ਼ ਹੈ ਮੈਂ ਤਾਂ ਸੋਚਦਾ ਸੀ ਆਪਣੇ ਖਾਲਸੇ ਬਹੁਤ ਸਿਆਣੇ ਹੈ ਆਪਣੇ ਤੋਂ ਸਿਆਣੇ ਹੁਣ ਦੇਸ਼ ਹੈ ਦੇਖੋ ਆ ਗੁਜਰਾਤ ਜਾ ਕੇ ਦੇਖੋ ਕਿੰਨੇ ਸਾਲ ਹੋ ਗਏ ਮੋਦੀ ਨੂੰ ਵੋਟਾਂ ਪਾਉਂਦੇ ਕਿਉਂਕਿ ਹੁਣ ਪਤਾ ਹੈ ਕਿ ਸਾਡਾ ਲੀਡਰ ਮੋਦੀ ਹੈ ਇਸ ਮੋਦੀ ਨੇ ਸਾਡੇ ਵਾਸਤੇ ਜ਼ਰਾ ਕੁਝ ਕੀਤਾ ਹੈ ਐ ਕੋਈ ਬਦਲਾਅ ਦੀ ਗੱਲ ਹੀ ਨਹੀਂ ਕਰਦੇ ਕਹਿੰਦਾ ਲੋੜ ਹੀ ਨਹੀਂ ਸਾਨੂੰ ਸਾਨੂੰ ਮੋਦੀ ਬਹੁਤ ਹੋਇਆ ਹੈ ਤੁਸੀਂ ਆ ਥੱਲੇ ਜਾ ਕੇ ਦੇਖੋ ਤਾਮਿਲ ਲਾਲੂ ਚ ਕੇਰਲਾ ਜਾ ਕੇ ਦੇਖੋ ਆਂਧਰਾ ਜਾ ਕੇ ਦੇਖੋ ਉਹਨਾਂ ਨੇ ਆਪਣੀ ਖੇਤਰੀਆਂ ਪਾਰਟੀਆਂ ਨੂੰ ਰੱਖਿਆ ਨੈਸ਼ਨਲ ਪਾਰਟੀਆਂ ਨੂੰ ਨਹੀਂ ਬਣ ਦਿੱਤਾ ਉਹਨਾਂ ਨੇ ਆਪਣੀ ਬੋਲੀ ਸੰਭਾਲੀ ਹੈ ਆਪਣਾ ਕਲਚਰ ਸੰਭਾਲ ਲਿਆ ਨੈਸ਼ਨਲ ਪਾਰਟੀਆਂ ਵੰਡ ਨਹੀਂ ਦਿੰਦੇ ਲਗਾਤਾਰ ਉਹਨਾਂ ਨੇ ਆਪਣੀ ਖੇਤਰੀ ਪਾਰਟੀਆਂ ਨੂੰ ਅੱਗੇ ਰੱਖਿਆ ਹੈ ਆ ਝਾੜੂ ਵਾਲੇ ਇੱਥੇ ਜਿਵੇਂ ਝੂਠੇ ਬੋਲੇ ਅਸੀਂ ਆ 5-6 ਸੂਪਿਆਂ 'ਚ ਬੋਲ ਕੇ ਆਏ ਤੇ ਕੀ ਹੋਇਆ ਹੋਇਆ ਕਿੰਨੀਆਂ ਵੋਟਾਂ ਪਈਆਂ ਨੋ ਨੋਟਾ ਹੁੰਦਾ ਨਾ ਜਿਹੜਾ ਜਿੱਥੇ ਉਹਦੇ ਤੋਂ ਵੀ ਘੱਟ ਮੈਂ ਇੱਕ ਦਿਨ ਹਿਮਾਚਲ ਗਿਆ ਜਿੱਥੇ ਇਲੈਕਸ਼ਨ ਲੜ ਰਹੇ ਸੀ ਮੈਂ ਮਾਚਲ ਗਿਆ ਇੱਕ ਬੋਰਡ ਲਖਿਆ ਕੇਜਰੀਵਾਲ ਦਾ ਉੱਥੇ ਲੈ ਕੇ ਆਸੀ ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ ਤੇ ਹਰ ਔਰਤ ਨੂੰ ਦਊਂਗਾ ਮੈਂ 1000 ਰੁਪਿਆ ਮੈਂ ਉਹ ਗੱਡੀ ਰੋਕੀ ਤੇ ਮੈਂ ਉਹਦੇ ਬੋਰਡ ਦੇ ਉੱਤੇ ਜਿੱਥੇ ਲਿਖਿਆ ਸੀ ਹਰ ਔਰਤ ਨੂੰ ਦਊਂਗਾ 1000 ਰੁਪਿਆ ਉੱਤੇ ਇੱਕ ਲਾਈਨ ਹੋਰ ਸੀ ਜਿਹੜੀ ਦਿਖ ਨਹੀਂ ਰਹੀ ਸੀ ਉਹ ਛੋਟੀ ਲਿਖੀ ਜੀ ਮੈਂ ਗੱਡੀ ਰੋਕ ਕੇ ਬੋਰਡ ਕੋਲੇ ਗਿਆ ਮੈਂ ਕਿ ਫੋਟੋ ਵੀ ਮੇਰੇ ਕੋਲੇ ਹੈਗੀ ਉੱਤੇ ਲਿਖਿਆ ਸੀ ਜੇ ਸੈਂਟਰ ਸਰਕਾਰ ਪੈਸਾ ਦੇ ਤੋ ਫਿਰ ਦੇਵਾਗੇ ਮੈਂ ਪੁੱਛਣਾ ਚਾਹਣਾ ਹੈ ਨਿਆਲ ਸਿੰਘ ਵਾਲਿਓ ਵਾਲਿਓ ਆ ਝਾੜੂ ਵਾਲੇ ਕਿੱਥੇ ਦਿਖਿਏ ਆ ਜਿਹੜੇ ਕੰਧਾਂ ਤੇ ਲਿਖਿਆ ਹੁੰਦਾ ਸੀ ਇੱਕ ਮੋੰਕਾ ਦੇ ਦਿਓ ਕੇਜਰੀਵਾਲ ਨੂੰ ਝਾੜੂ ਦੇ ਦਿਓ ਕਿੱਥੇ ਆ ਕੇਜਰੀਵਾਲ ਆਪਣੇ ਘੜੇ ਪੈ ਗਏ ਕਿੱਥੇ ਆ ਕੇਜਰੀਵਾਲ ਕਿੱਥੇ ਭਗਵੰਤ ਮਾਨ ਇੱਥੇ ਹੜ ਆ ਗਏ ਕਿੱਥੇ ਆ ਕੇਜਰੀਵਾਲ ਇੱਥੇ ਨਰਮਾ ਤਬਾਹ ਹੋ ਗਿਆ ਝੋਨਾ ਫਸਲ ਖਰਾਬ ਹੋ ਗਈ ਕਿੱਥੇ ਕੇਜੀ ਵਾ ਕਿੱਥੇ ਝਾੜੂ ਵਾਲ ਕਿੱਥੇ ਭਗਵੰਤ ਬਾਣ ਤੇ ਤੁਸੀਂ ਯਾਦ ਕਰੋ ਤੁਹਾਡੇ ਆਪਣੇ ਬਾਪੂ ਬਾਦਲ ਦੀ ਸਰਕਾਰ ਹੁੰਦੀ ਸੀ ਗੜੇ ਰਾਤ ਨੂੰ ਪੈ ਜਾਂਦੇ ਤੁਸੀਂ ਆਪਣੇ ਖੇਤ ਦੂਰੇ ਜਾਣ ਤੋਂ ਪਹਿਲੇ ਪਹਿਲੇ ਬਾਪੂ ਬਾਦਲ ਉੱਥੇ ਹੁੰਦੇ ਸੀ ਲੀਡਰ ਲੀਡਰ ਬੰਨਾ ਬਹੁਤ ਔਖਾ ਹੈ ਇਕਰਾ ਅੱਜ ਲੀਡਰ ਨਹੀਂ ਬਣ ਸਕਦੇ ਜਿਵੇਂ ਤੁਸੀਂ ਸੋਚਦੇ ਹੋ ਲੀਡਰ ਬੰਦਾ ਬੰਦਾ ਪੀੜੀਆਂ ਟੱਪ ਜਾਂਦੀਆਂ ਹਨ ਵਿਸ਼ਵਾਸ ਕਰਨਾ ਲੀਡਰ ਤੇ ਕੌਮ ਨੂੰ ਪੀੜੀਆਂ ਟੱਪ ਜਾਂਦੀਆਂ ਬਾਪੂ ਪਾਦਲ ਨੇ 70 ਸਾਲ 103 ਸਾਲ ਅਕਾਲੀ ਦਲ ਦੇ ਇਤਿਹਾਸ ਵਿੱਚ 70 ਸਾਲ ਅਕਾਲੀ ਦਲ ਦੀ ਸੇਵਾ ਕੀਤੀ ਵਰਕਰ ਤੋਂ ਲੈ ਕੇ ਲੀਡਰਸ਼ਿਪ ਤੱਕ 70 ਸਾਲ 40 ਸਾਲ ਤੱਕ ਵਾਹੀ ਕੀਤੀ ਆਪਾਂ ਬਾਰ-ਬਾਰ ਉਹਨਾਂ ਨੂੰ ਯਾਦ ਕਿਉਂ ਕਰਦੀਆਂ ਕਿਉਂਕਿ ਉਹ ਜਵਾਨ ਤੇ ਪੱਕੇ ਸੀ ਅਕਾਲੀ ਦਲ ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਹੈ ਆ ਸਾਡਾ ਘਰ ਹੈ ਅਸੀਂ ਕਿਤੇ ਧੋਖਾ ਨਹੀਂ ਦੇਵਾਂਗੇ ਅਸੀਂ ਕਿਤੇ ਝੂਠ ਨਹੀਂ ਬੋਲਾਂਗੇ ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਹੈ ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ ਜੋ ਮਰਜ਼ੀ ਝੂਠ ਬੋਲੋ ਅੱਗੀ ਵਾਰ ਦੁਕਾਨ ਬੰਦ ਕਰਕੇ ਹੋਰ ਤੇ ਕਿਤੇ ਚੱਲ ਪਣਗੇ ਤੁਸੀਂ ਕਹਿੰਦੇ ਆ ਕਾਂਗਰਸੀਆਂ ਨੂੰ ਕੋਈ ਫਿਕਰ ਹੈ ਹੁਣ ਆ ਭਗਵੰਤ ਮਾਨ ਆ ਮੁੱਖ ਮੰਤਰੀ ਕਹਿੰਦੇ ਲਾਇਕ ਹੈ ਇਹਦੀ ਸ਼ਕਲ ਲੱਗਦੀ ਆ ਮੁੱਖ ਮੰਤਰੀ ਦੀ ਮੈਂ ਤੁਹਾਨੂੰ ਪੁੱਛਣਾ ਛੋਣਾ ਦੇਖੋ ਇੰਨਾ ਟੀਟ ਹੈ ਇੰਨਾ ਬਦਨਾਮ ਕਰਤਾ ਪੰਜਾਬ ਨੂੰ ਦੇਖੋ ਇੱਕ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀ ਸ਼ਾਨ ਹੁੰਦੀ ਹੈ ਆਈ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ ਐਨੀ ਸ਼ਰਾਬ ਪੀਨੀ ਤੇ ਜਹਾਜ਼ ਚ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਓ ਦੇਖੋ ਕਿੰਨੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ ਹੈ ਤੇ ਨਹੀਂ ਠੀਠ ਕੋਈ ਗੱਲ ਨਹੀਂ ਤੇ ਕੀ ਕਹਿੰਦਾ ਹੁੰਦਾ ਸੀ ਕਹਿੰਦੇ ਜੀ ਕਾਲੀ ਗਨਮੈਨ ਰੱਖਦੇ ਐ ਆ ਕੀ ਰੱਖਦਾ ਫੌਜ ਰੱਖਦਾ ਹੁਣ ਫੌਜ ਆ ਕੋਈ ਝਾੜੂ ਵਾਲੇ ਲੋਟਰੀ ਕੱਢਦੀ ਤੁਸੀਂ ਮੈਂ ਸਹੀ ਦੱਸਾਂ ਲੋਟਰੀ ਕੱਢਦੀ ਤੁਸੀਂ ਮੈਨੂੰ ਦੱਸ ਰਹੇ ਸੀ ਕਾਂਗਰਸੀ ਦਾ ਮੀਨਾ ਲੈਂਦੇ ਸੀ ਆ ਤਾਂ ਦਿੱਲੀ ਲੈਣ ਲੱਗੇ ਦਿਹਾੜੀ ਲੈਣ ਲੱਗੇ ਲੋਕਾਂ ਤੋਂ ਕੋਈ ਮੁੱਖ ਮੰਤ ਇਹਨਾਂ ਦੇ ਐਮਐਲਏ ਐਮਐਲਏ ਕਹਿੰਦੇ ਲਾਇਕ ਹੈ ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ ਆ ਭਗਵੰਤ ਮਾਨ ਸਾਥੀ ਹੈ ਅੱਜ ਕੀ ਹੋ ਰਿਹਾ ਰੋਜ ਕਤਤੀ ਰੋਜ ਮਾਰਡਰ ਹੋ ਰਿਹਾ ਲੁੱਟਿਆ ਜਾ ਰਿਹਾ ਪਰਸੋ ਜੋ ਤੇ 17 18 ਦੁੱਖਾਈਕ ਲੁੱਟ ਕੇ ਲੈ ਗਏ ਗੈਂਗਸਟਰ ਰਾਜ ਕਰ ਰਹੇ ਹੈ ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ ਵਪਾਰੀ ਹੈ ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ ਜਿੱਥੇ ਯੂਪੀ ਤੋਂ ਲੋਕ ਪੰਜਾਬ ਚ ਹੁੰਦੇ ਸੀ ਆਪਾਂ ਆਪਣਾ ਨੁਕਸਾਨ ਕਰ ਲਿਆ ਆਪਣਾ ਨੁਕਸਾਨ ਕਰ ਲਿਆ ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ ਬਹੁਤ ਲੇਟ ਹੋ ਜਾਊਗਾ ਇੱਕ ਨਵੀਂ ਚੀਜ਼ ਦੱਸ ਦੋ ਇੰਨਾ ਝਾੜੂ ਵਾਲਿਆਂ ਦੀ ਇੱਕ ਨਵੀਂ ਘਰ ਵਾਲੀ ਤੋਂ ਬਗੈਰ ਇੱਕ ਨਵੀਂ ਚੀਜ਼ ਹੋਣੀ ਪਿਆ ਕਰਦੀ ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿੰਨੇ ਸਾਰੇ ਵਿਆਹ ਕਰਾਈ ਜਾਂਦੇ ਬਸ ਸਾਰਿਆਂ ਦੇ ਮੈਨੂੰ ਲੱਗਦਾ ਵਿਆਹ ਹੋ ਜਾਣਗੇ ਐਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹਣਾ ਹੈ ਆ ਝਾੜੂ ਵਾਲੇ ਦੀ ਬਿਮਾਰੀ ਇੱਧਰੋਂ ਚੱਲੀ ਸੀ ਮੱਲਾ ਦਾ ਸੰਗਰੂਰ ਬਨਾਲਾ ਹਰਨਿਹਾਲ ਸਿੰਘ ਵਾਲਾ ਇੱਧਰ ਦੀ ਉਹ ਇੱਥੇ ਕੋਈ ਸਪਰੇਅ ਸਪੂ ਕਰਦੇ ਉਹ ਵੱਜਾਂਗੇ ਆਪਾਂ ਇੱਥੋਂ ਹੀ ਕਰ ਦਈਏ ਦੇਖੋ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਕਾਲੀਦਲ ਨੂੰ ਤੁਹਾਡੇ ਗੁਰੂ ਘਰਾਂ ਤੇ ਕਬਜ਼ੇ ਕਰਨ ਲੱਗ ਗਏ ਕਿਸੇ ਦੇ ਅੰਗਰੇਜ਼ਾਂ ਦੀ ਹਿੰਮਤ ਨਹੀਂ ਸੀ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਸੀ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ੇ ਹੋ ਗਏ ਹੋ ਤੱਕ ਹਜ਼ੂਰ ਸਾਹਿਬ ਤੇ ਤੱਕ ਤੱਕ ਪੰਡਾ ਸਾਹਿਬ ਦੀ ਕਮੇਟੀ ਦੇ ਕਾਬੂਜ ਹੋ ਗਏ ਉਹ ਉਹ ਤਾਕਤਾਂ ਜਿਨ੍ਹਾਂ ਨੂੰ ਸਿੱਖੀ ਭਰੇ ਨਹੀਂ ਪਤਾ ਤੇ ਥੋੜੇ ਗੁਰੂ ਕਾ ਐਜੀਪੀਸੀ ਥੜੀ ਆਪਣਾ ਪਾਰਲੀਮੈਂਟ ਹੈ ਜਿਹੜੀ ਆਪਣੀ ਤਾਕਤ ਹੈ ਦੇਖੋ ਇੰਨੀ ਹਿੰਮਤ ਹੋ ਗਈ ਉਹਨਾਂ ਨੂੰ ਪਤਾ ਲੱਗ ਗਿਆ ਨਹੀਂ ਫੌਜ ਹੀ ਕਮਜ਼ੋਰ ਹੈ ਤੇ ਐਜੀਪੀਸੀ ਨੂੰ ਤੋੜ ਕੇ ਹਰਿਆਣਾ ਲੱਗ ਕਰ ਦਿੱਤਾ ਆ ਹਰਿਆਣੇ ਦੀਆਂ ਵੋਟਾਂ ਪੜੀਆਂ ਨਹੀਂ ਸੀ ਤੁਸੀਂ ਦੇਖਿਆ ਵੋਟਾਂ ਸਿੱਖਾਂ ਦੀ ਵੋਟਾਂ ਨਹੀਂ ਬਣਾਈਆਂ ਉਹਨਾਂ ਨੇ ਆਪਣੇ ਬੰਦੇ ਬਣਾ ਲਏ ਉਹਨੂੰ ਪਤਾ ਕਿ ਆਪਾਂ ਤਾਕਤ ਗੁਰੂ ਆਪਣੇ ਖਾਲਸਾ ਪੰਥ ਦੀ ਤਾਕਤ ਹੈ ਆਪਣੀ ਏਕਤਾ ਆਪਣੀ ਜਿਹੜੀ ਤਾਕਤ ਆ ਗੁਰੂ ਘਰਾਂ ਤੋਂ ਆਪ ਨੂੰ ਤਾਕਤ ਮਿਲਦੀ ਹੈ ਉਹ ਕਹਿੰਦੇ ਉਹ ਤਾਕਤ ਜਿੱਥੇ ਮਿਲਦੀ ਹੈ ਉੱਥੇ ਹੀ ਹਮਲਾ ਕਰੋ ਤੇ ਤੁਸੀਂ ਜਦੋਂ ਇੱਥੇ ਗੁਰੂ ਘਰਾਂ ਦੀ ਵੜ ਕੇ ਥੋੜੇ ਘੜਾਂ ਚ ਵੜ ਗਏ ਤੇ ਉਦੋਂ ਜਾਗੋਗੇ ਆ ਜਿਹੜਾ ਆਉਂਦਾ ਤੁਸੀਂ ਬਿਆਨ ਪੜ ਲਓ ਝਾੜੂ ਵਾਲੇ ਦਾ ਬਿਆਨ ਹੋਊਗਾ ਇਕੱਲਾ ਹੋਰ ਸੁਖਵੀਰ ਸਿੰਘ ਬਾਦਲ ਬਾਦਲ ਪਰਵਾਹ ਤੇ ਕਾਲੀ ਦਲ ਹੋਰ ਕੋਈ ਬੋਲਦੀ ਨਹੀਂ ਕਾਂਗਰਸੀ ਵੀ ਸੁਖਵੀਰ ਸਿੰਘ ਬਾਦਲ ਕਾਲੀ ਦਲ ਵੱਡੇ ਬਾਦਲ ਸਾਹਿਬ ਦਾ ਪਹਿਲੇ ਨਾਂ ਲੈਂਦੇ ਸੀ ਉਹਨਾਂ ਦੇ ਬਗੈਰ ਕੋਈ ਸਾਡੇ ਤੋਂ ਬਗੈਰ ਕੋਈ ਨਾ ਹੀ ਨਹੀਂ ਲੈਂਦਾ ਇੱਕ ਦੂਜੇ ਦਾ ਖਾਬ ਤਾਂ ਬੋਲਦੇ ਨਹੀਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਜੇ ਉਹਨਾਂ ਨੇ ਆਉਣਾ ਤੇ ਕਾਲੀ ਦਲ ਨੂੰ ਖਤਮ ਕਰ ਦੋਗੇ ਤਾਂ ਤਾਂ ਹੋਊਗਾ पिछले सात अठ साल बर्बाद साल। साल। करते मैं मैं कहना मोबे अपने जिन्हें हल्के बनाए सारे जिन्हें तुम चारों तरफ देख लो जो कुछ भी बनया जो कुछ भी किया अपनी मां पाटी ने किया तो इस करके ਮੈਂ ਤੁਹਾਨੂੰ ਅੱਜ ਆਈ ਬੇਨਤੀ ਕਰਨਾ ਆ ਬਚਾ ਲੋ ਆਪਣੇ ਪੰਜਾਬ ਨੂੰ ਬਚਾ ਲੋ ਆ ਥੋਡੇ ਦੇ ਮੋਢਿਆਂ ਤੇ ਜੰਗਾਰੀ ਹੈ ਜੇ ਗਲਤ ਫੈਸਲਾ ਬਾਰ ਬਾਰ ਕਰਦੇ ਰਹੇ ਤੇ ਪੰਜਾਬ ਡੁੱਬ ਗਿਆ ਫਿਰ ਐ ਨਾ ਕਿਉ ਆ ਕਿਉਂ ਡੁੱਬਿਆ ਫਿਰ ਆਪਾਂ ਹਿੱਸੇਦਾਰ ਹੋਵਾਂਗੇ ਭਾਗੀਦਾਰ ਹੋਵਾਂਗੇ ਡੋਬਣ ਵਾਸਤੇ ਜੇ ਪੰਜਾਬ ਡੁੱਬ ਗਿਆ ਕਮਜ਼ੋਰ ਹੋ ਗਿਆ ਇੱਥੇ ਬੁਰਾ ਹਾਲ ਹੋ ਗਿਆ ਆਪਣੀਆਂ ਅਗਲੀਆਂ ਪੀੜ੍ਹੀਆਂ ਦਾ ਕੀ ਬਣੂਗਾ ਆਪਾਂ ਆਪਣੇ ਕੋਲ ਹੋਰ ਤਾਂ ਕੋਈ ਸੂਬਾ ਹੈ ਨਹੀਂ ਕਿੱਥੇ ਜਾ ਕੇ ਰਹਿ ਪਾਂਗੇ ਰਹਿਣਾ ਇੱਥੇ ਹੈ ਜੇ ਰਹਿਣਾ ਇੱਥੇ ਹੈ ਘਰ ਆਪਣਾ ਇੱਥੇ ਹੈ ਤੇ ਕਿਉਂ ਆਪਾਂ ਆਪਣੇ ਘਰ ਨੂੰ ਬਰਬਾਦ ਕਰਨ ਤੇ ਲੱਗੇ ਹਲੇ ਤੱਕ ਨਹੀਂ ਪਛਾਨਦੇ ਕਿ ਆਪਣਾ ਕਿਹੜਾ ਤੇ ਪਰਾਇਆ ਕਿਹੜਾ ਅਕਾਲੀ ਦਲ ਤੋਂ ਬਗੈਰ ਸਾਰੇ ਦਿੱਲੀ ਦੀਆਂ ਤਾਕਤਾਂ ਹੁਕਮ ਉੱਥੇ ਆਉਂਦੇ ਆ ਉਹਨਾਂ ਨਾਲ ਕੋਈ ਲਗਾ ਨਹੀਂ ਤੁਹਾਡੀ ਆਪਣੀ ਮਾਂ ਪਾਪੀ ਅਕਾਲੀ ਦਲ ਹੈ ਖੇਤਰੀ ਪਾਰਟੀ ਹੈ ਥੋਡੇ ਵਾਸਤੇ ਜਿਉਂਦੀ ਏ ਥੋਡੇ ਵਾਸਤੇ ਮਰਦੀ ਏ ਥੋਡੇ ਹੱਥ 'ਚ ਆਪਣੀ ਫੌਜ ਨੂੰ ਤਗੜਾ ਕਰ ਲੋ ਜਾਂ ਕਮਜ਼ੋਰ ਕਰ ਲੋ ਪਰ ਜੇ ਤਗੜਾ ਕਰੋਗੇ ਖੁਸ਼ੀਆਂ ਮਿਲਣਗੀਆਂ ਤੁਹਾਡੀ ਤਾਕਤ ਬਣੂਗੀ ਤੇ ਜੇ ਕਮਜ਼ੋਰ ਕਰ ਲਿਆ ਤੇ ਆਪਣੇ ਦੀ ਵਰ ਜਾਣਗੇ ਤੇ ਆਪਣੇ ਨੁਕਸਾਨ ਕਰਨਗੇ ਅੱਜ ਦੇ ਪਵਿੱਤਰ ਦਿਹਾੜੇ ਤੇ ਮੈਨੂੰ ਮੱਖਣ ਜੀ ਕਹਿਆ ਸੀ ਕਬੱਡੀ ਦਾ ਕਹ ਲਿਓ ਮੈਂ ਕਿਹਾ ਸਾਰਾ ਕੁਝ ਹੀ ਬੰਦ ਕਰਤਾ ਮੈਂ ਪਸ਼ੂ ਮੇਲੇ ਕਰਾਉਂਦਾ ਸੀ ਉਹ ਬੰਦ ਕਰਤੇ ਕਬੱਡੀ ਕਰਾਉਂਦਾ ਸੀ ਉਹ ਬੰਦ ਕਰਤੇ ਮੈਂ ਕਿਹਾ ਨਵੀਂ ਘਰ ਵਾਲੀ ਦੇ ਬਗੈਰ ਕੁਝ ਵੀ ਨਹੀਂ ਲਿਆਂਦਾ ਇਹਨਾਂ ਨੇ ਮੈਂ ਤੈਨੂੰ ਅੱਜ ਦੱਸਾਂ ਤੂੰ ਐਸ ਕਰਕੇ ਮੱਖਣ ਜੀ ਹੁਣ ਮੈਨੂੰ ਕਹਿੰਦੀ ਲੋੜ ਨਹੀਂ ਥੋਨੂੰਗਾ ਘਰ ਘਰ ਦੀ ਆਵਾਜ਼ ਐ ਘਰ ਘਰ ਦੀ ਆਵਾਜ਼ ਐ ਤੇਜ਼ ਕਰਕੇ ਆ ਪਰਲਮੈਂਟ ਦੇ ਇਲੈਕਸ਼ਨ ਆ ਗਿਆ ਸਾਰੇ ਕਹਿੰਦੇ ਐ ਕਿ ਕਾਲੀ ਲੰਗੋ ਦੀ ਹਰਾਉਣਾ ਐ ਸਾਰੇ ਕਹਿੰਦੇ ਐ ਅਸੀਂ ਤੇ ਥੋਡੀ ਕਚੈਰੀ ਚ ਐ ਸਾਡੇ ਸਿਰ ਤੇ ਹੱਥ ਰੱਖ ਦਿਓ ਸਾਨੂੰ ਤਗੜਾ ਕਰ ਦਿਓ ਤੇ ਪੰਜਾਬ ਤਗੜਾ ਹੋ ਜਾਊਗਾ ਤੇ ਤੁਹਾਨੂੰ ਮੈਂ ਇਹਨਾਂ ਕਹਣਾ ਸਰਕਾਰ ਵਾਪਸ ਆ ਜਾਊਗੀ ਪੰਥ ਦੀ ਸਰਕਾਰ ਕਾਲੀ ਦਲ ਦੀ ਪਿੰਡਾਂ ਦੀ ਸਰਕਾਰ ਲਿਆਓ ਉਹਦੇ ਬਾਅਦ ਦੇਖੋ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਹੋਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਾਨੂੰ ਬੇਨ